ਔਰ ਬਜ਼ੁਰਗੋ ਬਹੁਤ ਨੁਕਸਾਨ ਹੋ ਗਿਆ ਉਹ ਵਦੇ ਗਿਆ ਕੀ ਕਰ ਸਕਦੇ ਆ ਓਏ ਆ ਭਾਈ ਉਹ ਮੰਤਰੀ ਸਾਹਿਬ ਇਹ ਨਹੀਂ ਆ ਜੇ ਬੰਦਾ ਕਿਥੋਂ ਆ ਇਧਰ ਹਾਇ ਤੇ ਪਾਪਾ ਪਾਣੀ ਔਨ ਨਹੀਂ ਡਿਆ ਉਹ ਤੁਹਾਨੂੰ ਵਜੇ ਵੀ ਪਾਣੀ ਦੀ ਘਾਟ ਆ ਓਏ ਪਾਣੀ ਤਾਂ ਤੁਹਾਡੇ ਘਰਾਂ ਦਾ ਕਵਾੜਦਾ ਵਾ ਨਹੀਂ ਨਹੀਂ ਉਹ ਨਹੀਂ ਜਦੋਂ ਝੂਠੀ-ਮੁੱਠੀ ਰੋਣਾ ਹੋਵੇ ਨਾ ਫਿਰ ਸੰਗ ਚ ਉਂਗਲ ਮਾਰ ਲਈਦੀ ਤੂੰ ਕੀ ਚਾਹੁੰਦਾ ਮੰਤਰੀ ਸਾਹਿਬ ਸੰਗ ਚ ਉਂਗਲਾ ਮਾਰਨਾ ਓ ਬਸ ਕਰੋ ਤੁਸੀਂ ਆਪਣੀ ਓਏ ਆਹ ਕੌਣ ਆ ਓ ਯਾਰ ਇਹ ਬੰਦਾ ਹੀ ਸਾਡੇ ਪਿੰਡ ਦਾ ਨਹੀਂ ਜਿਹੜੇ ਗੱਲ ਲਾ ਕੇ ਰੋਈ ਜਾਂਦੇ ਹंजे ਇਹ ਕੌਣ ਆ ਉਹ ਨਹੀਂ ਨਹੀਂ ਇਹ ਬੰਦਾ ਸਾਡਾ ਹੀ ਆ ਜਦੋਂ ਮੰਤਰੀ ਸਾਹਿਬ ਜ਼ਿਆਦਾ ਦੁਖੀ ਹੋਣ ਨਾ ਉਹ ਉਹਦੇ ਗੱਲ ਲਾ ਕੇ ਰੋਂਦੇ ਆ। ਉਹ ਇਹਦੇ ਗੱਲ ਲਾ ਕੇ ਰੋਂਦੇ ਆ। ਇਹ ਘਰੇ ਰੋਲਦੇ। ਇੱਥੇ ਇਕੱਲੇ ਰੋਂਦੇ ਆ। ਇੱਥੇ 3 ਦਿਨ ਹੋ ਗਏ ਆਂ ਰੋਂ ਨਹੀਂ ਰਹੇ। ਉਹ ਨਹੀਂ ਨਹੀਂ ਬਜ਼ੁਰਗੋ ਤੁਹਾਡਾ ਦੁੱਖ ਵੇਖ ਕੇ ਮੰਤਰੀ ਸਾਹਿਬ ਭਾਵੁਕ ਹੋ ਗਏ ਆ। ਉਹ ਬਾਕੀ ਫਿਕਰ ਨਾ ਕਰੋ। ਹੁਣ ਇਹ ਕਰਉਣਗੇ ਤੁਹਾਡੇ ਦੁੱਖਾਂ ਦੀ ਵਸੂਲੀ ਕਿਉਂਕਿ ਇਹਨਾਂ ਦਾ ਨਾਮ ਆ ਰਾਜਾ ਸਿੰਘ ਮਮੂਲੀ। ਹਾਂ ਨਾਲੇ ਰਾਜਾ ਨਾਲੇ ਮਮੂਲੀ ਆਹ ਕਿਹੋ ਜਿਹਾ ਨਾਮ। ਮਮੂਲੀ ਥੋੜਾ ਜਿਆਦਾ ਨਹੀਂ ਹੋ ਗਿਆ। ਉਹ ਕੋਈ ਨਹੀਂ ਜਿੰਨਾ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਹਨਾਂ ਰੱਖ ਲਓ। ਉਹ ਮਮੂਲੀ ਸਾਹਿਬ ਰੋਂ ਨੂੰ ਰਹਿਣ ਦਿਓ। ਗੱਲਾਂ ਗੱਲਾਂ ਕਰੋ। ਉਹ ਗੱਲਾਂ ਬਜ਼ੁਰਗਾ ਕੀ ਕਰਨੀਆਂ? ਮੇ ਉਹ ਨੁਕਸਾਨ ਹੀ ਬੜਾ ਹੋ ਗਿਆ ਵਾ ਤੇ ਕੀ ਲੈ ਕੇ ਆਏ ਜੇ ਫਿਰ ਲਾਕੇ ਲਈ ਉਹ ਅਜੇ ਤੇ ਮੰਤਰੀ ਸਾਹਿਬ ਦੁਆਵਾਂ ਹੀ ਲੈ ਕੇ ਆਏ ਆ ਉਹ ਬਾਕੀ ਨਵੇਂ ਸਾਲ ਦੀ ਜੰਤਰੀ ਤੇ ਮੌਕੇ ਦਾ ਮੰਤਰੀ ਕਦੇ ਵੀ ਕੰਮ ਆ ਸਕਦੇ ਆ ਉਹ ਤੁਸੀਂ ਹੁ ਕੰਮ ਕਰੋ ਤੁਹਾਨੂੰ ਲੋੜ ਕੀ ਆ ਲੋੜ ਉਹ ਘਰ ਸਾਡੇ ਨਹੀਂ ਬਜੇ ਫਸਲਾਂ ਸਾਡੀਆਂ ਗਈਆਂ ਮਾਲ ਡੰਗਰ ਖਾਡਾ ਗਿਆ ਉਹ ਸਾਡੇ ਦੇ ਕੱਖ ਨਹੀਂ ਬਜਿਆ ਉਹ ਬਜਿਆ ਤੇ ਇਧਰ ਵੀ ਕੱਖ ਨਹੀਂ ਆ ਕੀ ਉਹ ਖਜ਼ਾਨਾ ਖਾਲੀ ਆ ਨਾ ਜੇ ਖਜ਼ਾਨਾ ਖਾਲੀ ਆ ਤੇ ਇੱਥੇ ਕਰਨ ਆਏ ਆ ਉਹ ਨਹੀਂ ਨਹੀਂ ਸਰ ਜੀ ਆਪਣਾ ਖਜ਼ਾਨਾ ਖਾਲੀ ਆ ਸਰਕਾਰ ਦਾ ਭਰਿਆ ਵਾ ਓਏ ਹੁਣ ਤੁਸੀਂ ਫਿਕਰ ਨਾ ਕਰੋ ਉਹ ਸਰਕਾਰ ਤੁਹਾਡੇ ਕੱਲੇ ਕੱਲੇ ਨੁਕਸਾਨ ਦੀ ਪਰਭਾਈ ਕਰੂਗੀ ਕਦੋਂ ਕਰੂਗੀ ਉਹ ਕਰੂਗੀ ਪਰ ਹੌਲੀ ਹੌਲੀ ਕਰੂਗੀ ਤੇ ਫੇਰ ਆੜੇ ਸੇਵਾ ਕਰਨ ਵਾਲੇ ਆ ਵੀਰ ਇਹਨਾਂ ਨੂੰ ਮੋੜ ਦਈਏ ਉਹ ਨਾ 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 ਕਰੰਦੋ ਉਹਨਾਂ ਨੂੰ ਸੇਵਾ ਓਏ ਆਪਾਂ ਕਿਉਂ ਰੋਕਣਾ ਕਿ ਇਹਨੂੰ ਸੇਵਾ ਕਰਨ ਦੋ ਖਟੰਦੋ ਉਹਨਾਂ ਨੂੰ ਪੁੱਨ ਅੱਛਾ ਜੀ ਤੇ ਸੇਵਾ ਸੇਵਾ ਉਹ ਕਰ ਲੈਣ ਤੇ ਪੁੱਨ ਪੁੱਨ ਤੁਸੀਂ ਖੱਟ ਜੋ ਉਹ ਬਾਕੀ ਤੁਸੀਂ ਸਾਰੇ ਵਧਾਈ ਦੇ ਪਾਤਰ ਬਣੇਗੇ ਕਿਉਂ ਵਧਾਈ ਗਾਰੀ ਸਾਡੇ ਘਰ ਰੁੜ ਗਏ ਇਸ ਗੱਲ ਦੀ ਉਹ ਮੇਰੇ ਕਹਿਣ ਦਾ ਮਤਲਬ ਇਹ ਆ ਜਦੋਂ ਕੁਝ ਮਾੜਾ ਹੁੰਦਾ ਵਾ ਨਾ ਉਹਦੇ ਨਾਲ ਕੁਝ ਚੰਗਾ ਵੀ ਹੁੰਦਾ ਵਾ ਚੰਗਾ ਇਹਦੇ ਵਿੱਚ ਕੀ ਹੋਇਆ ਓਏ ਚੰਗਾ ਇਹਦੇ ਵਿੱਚ ਇਹ ਹੋਇਆ ਓਏ ਆਪਣੇ ਸੈਂਟਰ ਕੋ ਕਦੋਂ ਦੇ ਪੈਸੇ ਲੈਣ ਵਾਲੇ ਹੁਣ ਆਪਾਂ ਨੂੰ ਉਹ ਮਿਲ ਜਾਣੇ ਆ ਹੁਣ ਮਿਲ ਗਿਆ ਪੈਸੇ ਓਏ ਆਹੋ ਅੱਧੇ ਕਿ ਮਿਲ ਗਏ ਆ ਅੱਧੇ ਕਿ ਮਿਲ ਜਾਣੇ ਆ ਤੇ ਘੁੱਟੋ ਫਿਰ ਸਾਡਾ ਗਲ ਸੈਂਟਰ ਕੋ ਪੈਸੇ ਦੇ ਪੂਰੇ ਲਓ ਪੈਸੇ ਕਿ ਛੱਡਣੇ ਆ ਕਿ ਹੱਲ ਸਰਪੰਚਾ ਪਾਪਾ ਮੈਨੂੰ ਜਿਆਦਾ ਪੀਡੀਸੀ ਤੋਂ ਉਹ ਮੰਤਰੀ ਸਾਹਿਬ ਮੈਂ ਅਜੇ ਕਦੋਂ ਦਾ ਸਮਝਾਉਣ ਰਿਆਂ ਇਹਨਾਂ ਨੂੰ ਇਹ ਕਹਿੰਦੀ ਹੈ ਕਿ ਸਰਕਾਰ ਨੇ ਜਾਣ ਕੇ ਡੋਪਿਆ ਲੋਕਾਂ ਨੂੰ ਹੁਣ ਤੁਸੀਂ ਸਮਝਾਓ ਇਹਨਾਂ ਨੂੰ ਉਹ ਗਲਤੀ ਸਾਰੀ ਕੇਂਦਰ ਸਰਕਾਰ ਦੀ ਆ ਓਏ ਉਹਨਾਂ ਨੇ ਪਾਣੀ ਛੱਡਣ ਲੱਗਿਆ ਸਾਨੂੰ ਵੀ ਨਹੀਂ ਦੱਸਿਆ ਜੇ ਉਹਨਾਂ ਤੁਹਾਨੂੰ ਨਹੀਂ ਨਾ ਦੱਸਿਆ ਤੇ ਸਾਡੇ ਵੱਲੋਂ ਇੱਕ ਗੱਲ ਉਹਨਾਂ ਨੂੰ ਦੱਸ ਦਿਓ ਵੀ ਪੰਜਾਬ ਦੇ ਬਥੇਰੇ ਜਗਰੀਏ ਖਾਨ ਤੇ ਗਜਨੀ ਵਰਗੇ ਚੜ ਚੜ ਕੇ ਆਉਂਦੇ ਰਹਿ ਪਰ ਪੰਜਾਬ ਨਹੀਂ ਕਿਸੇ ਕੋ ਮੁੱਕਿਆ ਤੇ ਨਾ ਇਹਨੇ ਮੁਕਣਾ ਹੀ ਆ ਕਿਉਂਕਿ ਹੱਲੇ ਮੁੱਕਿਆ ਨਹੀਂ ਓਏ ਸੰਕਟ ਦੀ ਘੜੀ ਦੇ ਵਿੱਚ ਸਰਕਾਰ ਤੁਹਾਡੇ ਨਾਲ ਆ। ਉਹ ਮੰਤਰੀ ਸਾਹਿਬ ਬਥੇਰੇ ਹੱਲੇ ਹੋਇਆ ਸਾਡੇ ਨਾਲ। ਬਾਕੀ ਪੰਜਾਬੀ ਪੰਜਾਬੀ ਦੇ ਸੰਕਟ ਨੂੰ ਵੀ ਸੰਕਟ ਚ ਪਾ ਦਿੰਦੇ ਆ। ਉਹ ਫਿਰ ਤੇ ਤੁਸੀਂ ਤਗੜੇ ਜੇ ਉਹ ਲਿਆਓ। ਉਹ ਜੈਕਟ ਖਚਾਈਆ ਬਜ਼ੁਰਗਾਂ ਦਾ ਫੋਟੋ। ਉਹ ਅਸੀਂ ਨਹੀਂ ਖਚਾਉਣੀ ਫੋਟੋ ਫਾੜੋ। ਸਾਡਾ ਤੁਸੀਂ ਖਿੱਚਦੇ ਚੱਲੇ ਜੇ। ਓਏ ਫਿਕਰ ਨਾ ਕਰੋ 5 ਲੱਖ ਸਰਪੰਚ ਨੂੰ ਦੇ ਚੱਲਿਆ ਵਾ ਤੇ ਆਹ ਫੜੋ ਜੈਕਟ ਤੇ ਆਪੇ ਖਿੱਚਦੇ ਰਹੋ ਫੋਟੋ। ਓਏ ਚਲੋ ਮੁੰਡਿਆ ਆਪਾਂ ਚੱਲੀਏ। ਸ਼ਰ ਸ਼ਰ ਕੋ ਕੋਈ ਨਹੀਂ ਕੋਈ ਨਹੀਂ ਬਾਜ ਬਾਜ ਬਾਜ। ਤੁਹਾਨੂੰ ਕਿੱਥੇ 5 ਲੱਖ ਹੋਏ 5 ਲੱਖ ਮੈਨੂੰ ਦਿੱਤਾ ਹੋਣੀ ਤੇ ਐਵੇਂ ਕਹਿ ਗਈ ਕੋਈ ਗੱਲ ਨਹੀਂ ਨੈਗੇਟਿਵ ਕਿਉਂ ਨਾ ਪੋਜ਼ਿਟਿਵ ਰਹਿ ਪੋਜ਼ਿਟਿਵ ਆਪਾਂ ਵੋਟਾਂ ਨਹੀਂ ਪਾਈਆਂ